ਇੱਕ ਉਹ ਮਾਤਾ ਤੇ ਭੈਣ ਫਿਰਦੇ ਆ ਪੰਜਾਬ ਦੇ ਵਿੱਚ। ਮਾਤਾ ਲੋਕਾਂ ਦੇ ਘਰ ਜਾ ਕੇ ਚਾਹ ਪੀਣ ਦਾ 5 ਲੱਖ ਰੁਪਇਆ ਲੈਂਦੀ ਹੈ।
ਇਹ ਤੁਸੀਂ ਸ਼ੋਰ ਹੋ ਇਸ ਗੱਲ ਤੇ?
ਬਿਲਕੁਲ, ਉਹਨਾਂ ਦੇ ਕਲੋਜ਼ ਨਜ਼ਦੀਕੀ ਨੇ ਮੈਨੂੰ ਦੱਸਿਆ, ਬਹੁਤ ਹੀ ਨਜ਼ਦੀਕੀ ਨੇ।
ਕੱਲ੍ਹ ਨੂੰ ਇਹ ਨਾ ਨਾ ਹੋ ਜੇ ਕਿਤੇ ਪੁਲਿਸ ਤੁਹਾਡੇ ਘਰੇ ਖੜੀ ਹੋਵੇ ਬਾਹਰ ਹੈ।
ਪੁਲਿਸ ਖੜੀ ਹੋਏ ਖੜੀ ਹੋਏ, ਕੋਈ ਗੱਲ ਨਹੀਂ, ਵਾਹਿਗੁਰੂ ਦੇ ਸਿੱਖ ਹੈਗੇ ਆ। ਸਾਡੇ ਗੁਰੂ ਨੇ ਚਾਰ ਪੁੱਤਰ ਵਾਰੇ ਹੈ, ਠੀਕ ਹੈ, ਪਰ ਜੋ ਸੱਚ ਹੈ ਉਹ ਸੱਚ ਹੈ, ਠੀਕ ਹੈ। ਤੇ ਉਹ ਮਾਤਾ ਜਿਹੜੀ ਹੈ ਉਹ 5 ਲੱਖ ਰੁਪਇਆ ਲੈਂਦੀ ਹੈ ਤੇ ਭੈਣ ਜਿਹੜੀ ਹੈ ਉਹ 3 ਲੱਖ ਰੁਪਇਆ ਲੈਂਦੀ ਹੈ। ਔਰ ਉਹ ਮਾਤਾ ਪਿਛਲੇ 3 ਸਾਲਾਂ ਵਿੱਚ 11 ਵਾਰੀ ਬਿਜ਼ਨਸ ਕਲਾਸ ਟਿਕਟ ਤੇ ਆਸਟ੍ਰੇਲੀਆ ਹੋ ਕੇ ਆਈ ਹੈ। ਕਾਹਦੇ ਲਈ ਗਈ?
ਘੁੰਮਣ ਲਈ ਜਾਂਦੇ ਆ ਕਹਿੰਦੇ।
ਘੁੰਮਣ ਲਈ ਜਾਂਦੇ ਆ, ਆਸਟ੍ਰੇਲੀਆ ਹੀ ਜਾਂਦੇ ਆ, ਠੀਕ ਹੈ। ਉਹ ਮਾਸਟਰ ਦੀ ਘਰ ਵਾਲੀ ਹੈ, ਕਿੰਨੀ ਕੁ ਪੈਨਸ਼ਨ ਹੋਣੀ ਹੈ ਉਹਦੀ? ਫੈਮਿਲੀ ਪੈਨਸ਼ਨ 60% ਹੁੰਦੀ ਹੈ ਇੱਕ ਤਾਂ, ਪੈਨਸ਼ਨ ਹੀ ਘੱਟ ਹੁੰਦੀ ਹੈ, ਫਿਰ ਉਹ ਵੀ 60% ਰਹਿ ਜਾਂਦੀ ਫੈਮਿਲੀ ਪੈਨਸ਼ਨ। ਤੇ ਕੌਣ ਲੈ ਕੇ ਦਿੰਦਾ ਉਹਨੂੰ ਬਿਜ਼ਨਸ ਕਲਾਸ ਟਿਕਟ? ਔਰ 3 ਸਾਲਾਂ 'ਚ 11 ਵਾਰੀ, ਔਰ ਉਹ ਵੀ ਸਿਰਫ ਆਸਟ੍ਰੇਲੀਆ ਜਾਣਾ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ? ਕਿਉਂਕਿ ਬਹੁਤ ਸਾਰੀ ਗੱਲਾਂ ਵੀ ਆ ਰਹੀਆਂ।
ਜਿਹੜੇ ਉਹ ਕਹਿ ਰਹੇ ਆ ਕਿ ਬਈ ਇੰਨੇ ਸੌ ਏਕੜ ਉੱਥੇ ਜ਼ਮੀਨ ਲੈ ਲਈ, ਉਹ ਸੱਚ ਲੱਗਦਾ?
ਹਾਂ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼?
ਬਿਲਕੁਲ।